ਸਰ ਅੱਜ ਇੱਕ ਨਾਉਂਟਰ ਮੁਕਾਬਲਾ ਆਇਆ ਕੀ ਮਾਮਲਾ ਆਇਆ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਦੇ ਇਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ ਡੀਐਸਪੀਡੀ ਰਜਿੰਦਰ ਮਨਾਸ ਤੇ ਇੰਸਪੈਕਟਰ ਰਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਬੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਦੇ ਸੱਤਨ ਸ਼ਾਹ ਦਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇ ਨੂੰ ਫਿਰ ਰਹੇ ਆ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਉਹ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਉਹ ਖੇਤਾਂ 'ਚ ਲਿਖ ਪਈ ਤੇ ਉਸ ਤੋਂ ਉਤਰ ਕੇ ਜਦੋਂ ਭੱਜਣ ਲੱਗੇ ਤੇ ਪੁਲਿਸ ਵੱਲੋਂ ਉਹਨਾਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਹੜੀ ਕਿ ਰੋਬਨ ਪ੍ਰੀਤ ਜਿਹੜਾ ਕਿ ਉਸ ਮੁਰਾਦਪੁਰੇ ਦਾ ਤਰਨਤਾਰਨ ਰਹਿਣ ਵਾਲਾ ਹੈ ਉਦੀ ਰਾਤ ਦੇ ਵਿੱਚ ਗੋਲੀ ਵਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਇਹਨਾਂ ਦੀ ਜਦੋਂ ਸਰਚ ਕੀਤੀ ਗਈ ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹੈ ਉਹ ਬਰਾਮਦ ਕੀਤੇ ਗਏ ਹਨ ਤੇ ਇੱਕ ਪਿਸਤਲ ਤੀਬੋਰ ਦਾ ਤੇ ਸਮੇਤ ਵੀ ਜਿੰਦਾ ਰੋਂਦ ਬਰਾਮਦ ਕੀਤੀ ਗਈ ਇਹਨਾਂ ਦੀ ਬਰਾਮਦਗੀ ਹੋਈ ਹੈ ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੀ ਆਈ ਕਿ ਇਹ ਅਤੰਕੀ ਲੰਡਾ ਦੇ ਜਿਹੜਾ ਜੈਸਲ ਹੈ ਉਹਦੇ ਕੈਨ ਤੇ ਕਾਫੀ ਚੇਰ ਤੋਂ ਅ ਉਹ ਵਾਰਦਤ ਨੂੰ ਅੰਜਾਮ ਦੇ ਰਹੀਆਂ ਤੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਜਿਹਦਾ ਜਿਹਦਾ ਨਾਮ ਹੈਗਾ ਜਗਦੀਪ ਜੱਗਾ ਤੇ ਨਵਜੋਤ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਤੇ ਉਹਨਾਂ ਨੂੰ ਸਾਡੀ ਸੀਆਈਆਈ ਟੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਵੀ ਇੱਕ ਪਿਸਤਲ ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਹੈ ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਗੁਰਦਾਸਪੁਰ ਹੀਰਪਿੰਡ ਦੇ ਵਿੱਚ ਜਦੋਂ ਐਕਸਟਰੈਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ ਜਦੋਂ ਐਕਸਟਰੈਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਤੇ ਦੋ ਬਾਰੀ ਫਾਇਰਿੰਗ ਮਨਜਾਨਾ ਦਿੱਤਾ ਸੀਗਾ ਜਿਹੜੀ ਕਿ ਉੱਥੇ ਐਫ ਆਈ ਆਰ ਵੀ ਰਜਿਸਟਰਡ ਹੈ ਦੇ ਸਾਡਾ ਇਸ ਤੋਂ ਉਹ ਕੇਸ ਵੀ ਟਰੇਸ ਹੋ ਗਿਆ ਸਰ ਕੋਈ ਗ੍ਰੇਨੇਡ ਦਾ ਸਰ ਕੀ ਹੋਣਾ ਮਿਲ ਕਰਦਾ ਸੀ ਕਿੱਧਰੋਂ ਲੈ ਕੇ ਆ ਰਹੇ ਸੀ ਸਰ ਤੇ ਕਿਧਰ ਖੜਨੇ ਸੀ ਇਹਦਾ ਤਾਂ ਮਨਸ਼ੂਬਾ ਹੁਣ ਜਾਂਚ ਦਾ ਵਿਸ਼ਾ ਹੈ ਗ੍ਰੇਨੇਡ ਨਾਲ ਇਹਨਾਂ ਨੇ ਕੋਈ ਕਿਸ ਕਿਸ ਗਤੀਵਿਧੀ ਨੂੰ ਅਨਜਾਨ ਦੇਣਾ ਸੀਗਾ ਕੀ ਟਾਰਗੇਟ ਸੀਗਾ ਉਹ ਹੁਣ ਆਪਾਂ ਜਿਹੜੀ ਤਫਤੀਸ਼ ਕਰਦੀ ਹੈ ਉਹਦੇ ਦੌਰਾਨ ਢੁੰਗਾਈ ਨਾਲੇ ਨੂੰ ਪਵਾਚਾਂਗੇ ਕੋਈ ਪਰਤੇ ਪਰਚੀ ਨਹੀਂ ਬੰਦੀ ਨਾਲ ਹੈਗੇ ਆ ਮਤਲਬ ਮਗਰ ਬੈਕਰ ਮਾਮਲੇ ਦਰਜ ਹੈ ਕੋਈ ਸਰ ਇਹਨਾਂ ਦੇ ਦੇਖੋ ਜੀ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ ਇਹਨਾਂ ਦੇ ਜਿਹੜੇ ਹੋਰ ਸਾਥੀ ਆ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਿਹੜਾ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਇਹ ਗਿਰੋਹ ਦੀ ਜਿਹੜੀ ਆ ਕਮਰ ਤੋੜਾਂਗੇ ਠੀਕ ਹੈ ਜੀ